ਪਿਤਾ ਪਰਮੇਸ਼ਰ, ਜੋ ਗੁਪਤ ਸਥਾਨਾਂ ਵਿੱਚ ਗੱਡਿਆ ਹੋਇਆ ਧੰਨ ਦਿੱਤਾ ਛੁਪਿਆ ਹੋਇਆ, ਯਿਸੂ ਦੇ ਨਾਮ ਵਿੱਚ ਆਪਣੇ ਲੋਕਾਂ ਨੂੰ ਦਿਓ, ਉਹਨਾਂ ਨੂੰ ਬਲੈਸ ਕਰੋ ਪ੍ਰਭੂ ਯਿਸੂ ਦੇ ਨਾਮ ਵਿੱਚ। ਬੋਲੋ ਆਮੀਨ, ਆਮੀਨ। ਪਰਮੇਸ਼ਰ ਕਹਿੰਦਾ, ਪਿੱਤਲ ਦੇ ਕਵਾੜਾਂ ਤੋੜ ਦੇਵਾਂਗਾ ਔਰ ਲੋਹੇ ਦੇ ਬੇੜੀਆਂ ਨੂੰ ਚੂਰ ਚੂਰ ਕਰ ਦੇਵਾਂਗਾ ਔਰ ਗੁਪਤ ਸਥਾਨਾਂ ਵਿੱਚ ਗੱਡਿਆ ਧੰਨ ਤੁਹਾਨੂੰ ਦੇਵਾਂਗਾ ਯਿਸੂ ਦੇ ਨਾਮ ਵਿੱਚ। ਬੋਲੋ ਆਮੀਨ, ਆਮੀਨ। ਇਸੇ ਵਕਤ ਚੰਗਾਈ ਮਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਤੁਹਾਡਾ ਇਸ ਵਕਤ ਸਰੀਰ ਜਿਹੜਾ ਹੈ ਉਹ ਚੰਗਾ ਹੋ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਹੱਡੀਆਂ 'ਚ ਤਾਕਤ ਆਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ। ਤੁਸੀਂ ਪ੍ਰਭੂ ਭੋਜ ਲੈਂਦੇ ਹੋ, ਤੁਹਾਨੂੰ ਚੰਗਾਈ ਮਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਜਿਹੜੇ ਪ੍ਰਭੂ ਭੋਜ ਨਹੀਂ ਵੀ ਲੈਂਦੇ, ਸ਼ਹਿਦ ਖਾਂਦੇ ਹਨ, ਯਿਸੂ ਦੇ ਨਾਮ ਵਿੱਚ ਉਹਨਾਂ ਦੀਆਂ ਹੱਡੀਆਂ ਜਿਹੜੀਆਂ ਵਿਟਾਮਿਨ ਡੀ ਮਿਲ ਜਾਏ ਯਿਸੂ ਮਸੀਹ ਦੇ ਨਾਮ ਨਾਲ। ਵਿਟਾਮਿਨ ਡੀ ਤੁਹਾਡੇ ਸਰੀਰਾਂ ਹੱਡੀਆਂ ਵਿੱਚ ਆਉਣਾ ਸ਼ੁਰੂ ਹੋ ਜਾਏ ਯਿਸੂ ਮਸੀਹ ਦੇ ਨਾਮ ਵਿੱਚ। ਚੰਗੇ ਹੋ ਜਾਓ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਤੁਸੀਂ ਨਵੀਂ ਸ੍ਰਿਸ਼ਟੀ ਆ। ਯਿਸੂ ਦੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਆ। ਉਹਦਾ ਵਚਨ ਸੁਣਨ ਨਾਲ ਤੁਸੀਂ ਅਮੀਰ ਹੋ ਚੁੱਕੇ ਯਿਸੂ ਮਸੀਹ ਦੇ। ਅੱਗੇ ਵਧਣ ਵਿੱਚੋਂ ਕੈਂਸਲ ਕਰਦਾ ਯਿਸੂ ਦੇ ਨਾਮ ਵਿੱਚ। ਛੁਪਿਆ ਹੋਇਆ ਦੁਸ਼ਟ ਜਿਹੜਾ ਸ਼ੈਤਾਨ ਆ, ਤੁਹਾਡੇ ਤੇ ਗਰੀਬੀ, ਬਿਮਾਰੀ, ਨਿਰਾਸ਼ਾ ਲੈ ਕੇ ਆਉਂਦਾ, ਉਹਨੂੰ ਯਿਸੂ ਦੇ ਨਾਮ ਵਿੱਚ ਡਾਂਟਦਾ ਚਲਿਆ ਜਾਏ ਯਿਸੂ ਦੇ ਨਾਮ ਵਿੱਚ। ਛੋਟੇ ਛੋਟੇ ਜਿਹੜੇ ਬੱਚੇ ਆ ਤੁਹਾਡੇ, ਛੋਟੇ ਬੱਚੇ, ਬੱਚੀਆਂ ਤੁਹਾਡੇ ਆ, ਉਹਨਾਂ ਨੂੰ ਸਾਰਿਆਂ ਨੂੰ ਯਿਸੂ ਦੇ ਲਹੂ ਵਿੱਚ ਕਵਰ ਕਰ ਦਿੰਦਾ ਹੈ। ਤੁਹਾਡੇ ਬੱਚੇ ਸੁਰੱਖਿਆ ਵਿੱਚ ਰਹਿਣ ਯਿਸੂ ਮਸੀਹ ਦੇ ਨਾਮ ਵਿੱਚ। ਅੱਛੀ ਪੜ੍ਹਾਈ ਲਿਖਾਈ ਕਰਨ ਔਰ ਅੱਗੇ ਤਰੱਕੀ ਕਰਨ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਤੁਸੀਂ ਵਧਦੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ। ਜਿਹੜੀਆਂ ਤੁਸੀਂ ਆਸ਼ੀਸ਼ਾਂ ਪਿਛਲੇ ਸਾਲਾਂ ਵਿੱਚ ਨਹੀਂ ਪਾਈਆਂ, ਇਸ ਸਾਲ ਵਿੱਚ, ਆਉਣ ਵਾਲੇ ਸਾਲਾਂ ਵਿੱਚ ਤੁਸੀਂ ਪਾਓ ਯਿਸੂ ਮਸੀਹ ਦੇ ਨਾਮ ਵਿੱਚ। ਬੋਲੋ ਆਮੀਨ, ਆਮੀਨ। ਪਾਸਪੋਰਟਾਂ ਨੂੰ ਬਲੈਸ ਕਰਦਾ ਯਿਸੂ ਮਸੀਹ ਦੇ ਨਾਮ ਵਿੱਚ। ਤੁਹਾਡੇ ਹਰ ਇੱਕ ਆਸ਼ੀਸ਼ ਮਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਵਧਦੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਬੋਲੋ ਆਮੀਨ, ਆਮੀਨ। ਬੋਲੋ ਹਾਲੇਲੂਇਆ। ਤਾਲੀ ਵਜਾ ਕੇ ਪਰਮੇਸ਼ਰ ਦਾ ਧੰਨਵਾਦ।